ਘੁੱਗੀਆਂ ਦੀ ਚੀਕ ਨਿਕਲੀ ਓ ਜਦੋਂ ਬਾਜ ਨੇ ਉਡਾਰੀ ਲਾਈ।
ਲਾਈਵ ਚੱਲ ਰਿਹਾ, ਤੇਰਾ ਜਲੂਸ ਨਿਕਲ ਰਿਹਾ। ਜਿਹੜਾ ਲੀਡਰ ਬਹੁਤਾ ਧੌਣ 'ਚ ਕਿੱਲੀ ਕਰਕੇ ਤੁਰਦਾ, ਇਹਨਾਂ ਨੂੰ ਕਿੱਲੀ ਕੱਢਣੀ ਆਉਂਦੀ ਹੈ।
2.5 ਸਾਲ ਹੋ ਚੱਲੇ ਸਰਕਾਰ ਨੂੰ ਬਣਿਆ, ਕੋਈ ਗ੍ਰਾਂਟ ਆਈ ਪਿੰਡ ਤੁਹਾਡੇ 'ਚ? ਬੇਈਮਾਨੀ ਖਤਮ ਹੋ ਗਈ? ਬੇਈਮਾਨੀ ਅੱਗੇ ਨਾਲੋਂ ਵਧੀ।
ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਐਮਐਲਏ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਲੋਕ ਸਭਾ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਹੱਕ ਵਿੱਚ ਕਰਵਾਈਆਂ ਗਈਆਂ ਮੀਟਿੰਗਾਂ ਵਿਸ਼ਾਲ ਰੈਲੀ ਦਾ ਰੂਪ ਧਾਰਨ ਕਰ ਗਈਆਂ। ਪਿੰਡ ਵੀਲਾ ਵਿੱਚ ਠਾਠਾਂ ਮਾਰਦਾ ਇਕੱਠ ਵੇਖ ਕੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਕਾਂਗਰਸ ਸਭ ਤੋਂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੇਗੀ। ਇਸ ਮੌਕੇ ਬੋਲਦੇ ਹੋਏ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਵਿਰੋਧੀ ਪਾਰਟੀਆਂ ਤੇ ਜੰਮ ਕੇ ਨਿਸ਼ਾਨੇ ਸਾਧੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਬੋਲਦੇ ਹੋਏ ਕਿਹਾ ਕਿ ਹੁਣ ਲੋਕ ਧੋਣਾਂ ਚੋਂ ਕਿੱਲੀਆਂ ਕੱਢਣਗੇ। ਇੱਥੇ ਹੀ ਗਰੀਬਾਂ ਨੂੰ ਮਿਲਣ ਵਾਲੀ ਕਣਕ ਅਤੇ ਸਰਪੰਚਾਂ ਦੇ ਪੈਸਿਆਂ ਦੇ ਲੈਣ ਦੀਆਂ ਗੱਲਾਂ ਵੀ ਕੀਤੀਆਂ ਗਈਆਂ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਆਪ ਦੀ ਜਿਹੜੀ ਪਾਰਲੀਮੈਂਟ ਹੋਏਗੀ ਪੂਰੀ ਦੀ ਪੂਰੀ, ਫਤਿਹਗੜ੍ਹ ਚੂੜੀਆਂ ਪੰਜਾਬ ਤੋਂ ਸਭ ਤੋਂ ਨੰਬਰ 1 ਤੇ ਆਏਗਾ।
ਸੁੱਖੀ ਸਿੰਘ ਰੰਧਾਵਾ ਜਿੰਦਾਬਾਦ।
ਉਹ ਤੂੰ ਖਲੋ ਜਾ ਓਏ ਤੂੰ ਯਾਰ। ਤੇ ਯਾਰ ਇਦਾਂ ਦਾ ਮੁੱਖ ਮੰਤਰੀ ਚਾਹੀਦਾ, ਪਤਾ ਨਹੀਂ ਇੱਕ ਤੀਰ ਕਮਾਨ ਵੀ ਚਲਾਉਂਦਾ ਕਿਉਂ ਬਈ ਬਬਲੂ? ਉਹ ਤੀਰ ਕਮਾਨ ਜੇ ਵੀ ਚਲਾਉਂਦਾ। ਤੇ ਬਾਜਵਾ ਸਾਹਿਬ, ਤੁਸੀਂ ਜੋ ਹਾਲਾਤ ਵਿਧਾਨ ਸਭਾ 'ਚ ਵੇਖੇ, ਮੈਨੂੰ ਬਾਜਵਾ ਸਾਹਿਬ ਕਹਿੰਦੇ ਕਿ ਮੈਂ 1947 ਤੋਂ ਬਾਅਦ ਜਦੋਂ ਆਪਣੇ ਪਿਤਾ ਜੀ ਦੇ ਨਾਲ ਵਿਧਾਨ ਸਭਾ 'ਚ ਜਦੋਂ ਬਣਿਆ, ਜਦੋਂ ਪੰਜਾਬ ਬਣਿਆ, ਕੈਪੀਟਲ 'ਚ ਕਹਿੰਦੇ ਉੱਥੇ ਹੁੰਦੀ ਸੀ ਸ਼ਿਮਲੇ ਤੇ ਜਾਂ ਚੰਡੀਗੜ੍ਹ 'ਚ, ਜਦੋਂ ਕਹਿੰਦੇ ਮੈਂ ਇਹੋ ਜਿਹਾ ਸੀਨ ਨਹੀਂ ਵੇਖਿਆ। ਤੇ ਮੈਂ ਵੀ 69 ਤੋਂ ਵੱਡੇ ਰੰਧਾਵਾ ਸਾਹਿਬ ਨੂੰ ਵੇਖਦਾ ਆਇਆ, ਉੱਥੇ ਜਾਂਦੇ ਰਹੇ ਵਿਧਾਨ ਸਭਾ 'ਚ, ਜਿੱਦਾਂ ਦਾ ਮੁੱਖ ਮੰਤਰੀ ਇਹ ਡਰਾਮਾ ਕਹਿੰਦਾ ਲਾਈਵ ਚੱਲ ਰਿਹਾ।
ਲਾਈਵ ਚੱਲ ਰਿਹਾ, ਤੇਰਾ ਜਲੂਸ ਨਿਕਲ ਰਿਹਾ।
ਫਤਿਹਗੜ੍ਹ ਚੂੜੀਆਂ ਪੰਜਾਬ ਦੇ ਵਿੱਚੋਂ ਨੰਬਰ 1 ਤੇ ਆਏਗਾ, ਕਾਂਗਰਸ ਦੀ ਜਿਹੜੀ ਜਿੱਤ ਆ। ਔਰ ਜਿੱਦਾਂ ਦੀਆਂ ਸਵੇਰ ਦੀਆਂ ਤੁਸੀਂ ਮੀਟਿੰਗਾਂ ਦੇਖੀਆਂ ਜਾਂ ਬਾਕੀ ਵੀ ਦੇਖੀਆਂ ਕਿ ਇਹ ਮੀਟਿੰਗ ਨਹੀਂ ਸੀ, ਇਹ ਇੱਕ ਕਿਸਮ ਦੀ ਰੈਲੀ ਦੇ ਰੂਪ ਦੇ ਵਿੱਚ ਇਹਨਾਂ ਨੇ ਆਪਣੇ ਆਪ ਨੂੰ ਕਨਵਰਟ ਕਰ ਦਿੱਤਾ। ਅੱਜ ਪੰਜਾਬ ਦੇ ਵਿੱਚ ਜੋ ਪੰਜਾਬ ਦੀ ਲਾਅ ਐਂਡ ਆਰਡਰ ਦੀ ਆ ਸਿਚੁਏਸ਼ਨ, ਜੋ ਨਸ਼ੇ ਦੀ ਹੈਗੀ ਆ, ਜੋ ਬੇਰੁਜ਼ਗਾਰੀ ਦੀ ਆ, ਇਹਨਾਂ ਚੀਜ਼ਾਂ ਤੇ ਸਰਕਾਰ ਬਿਲਕੁਲ ਧਿਆਨ ਨਹੀਂ ਦੇ ਰਹੀ। ਕੇਂਦਰ ਦੀ ਸਰਕਾਰ ਅੱਜ ਤੱਕ ਇਹ ਨਹੀਂ ਧਿਆਨ ਦੇ ਰਹੀ ਕਿ ਪਾਕਿਸਤਾਨ ਤੋਂ ਜਿਹੜਾ ਨਸ਼ਾ ਆ ਰਿਹਾ, ਪਾਕਿਸਤਾਨ ਤੋਂ ਜਿਹੜਾ ਨਜਾਇਜ਼ ਅਸਲਾ ਆ ਰਿਹਾ, ਉਹਦੇ ਉੱਪਰ ਕਦੀ ਵੀ ਬੀਜੇਪੀ ਦੀ ਗਵਰਨਮੈਂਟ ਨੇ ਆਪਣੀ ਗੱਲ ਨਹੀਂ ਕੀਤੀ। 50 ਕਿਲੋਮੀਟਰ ਤੱਕ ਬੀਐਸਐਫ ਦਾ ਉਹਨੂੰ ਪਾਵਰਸ ਮਿਲੀਆਂ ਨੇ, ਕਦੀ ਉਹਦੇ ਬਾਰੇ ਬੀਐਸਐਫ ਨੇ ਅੱਜ ਤੱਕ ਆਪਣੀ ਆਵਾਜ਼ ਨਹੀਂ ਚੁੱਕੀ। ਇਹਦੇ 'ਚ ਗੱਲ ਕੀਤੀ ਜਾਏਗੀ ਕਿ ਜਿਹੜਾ ਪੰਜਾਬ ਦੇ ਵਿੱਚ ਇੰਡਸਟਰੀ ਜੇ ਨਹੀਂ ਆਏਗੀ, ਉਦਯੋਗ ਨਹੀਂ ਆਉਣਗੇ, ਪੰਜਾਬ ਦੇ ਜਿਹੜੇ ਨੌਜਵਾਨ ਉਹ ਬਾਹਰ ਨੂੰ ਜਾਣਗੇ। ਸਾਡੀ ਅੱਜ ਸਭ ਤੋਂ ਵੱਡੀ ਜਿਹੜੀ ਸੋਚਣ ਦੀ ਗੱਲ ਹੈ ਕਿ ਪੰਜਾਬ ਦਾ ਨੌਜਵਾਨ ਜਿਹੜਾ ਬਾਹਰ ਜਾ ਰਿਹਾ, ਇਹਨੂੰ ਕਿਵੇਂ ਰੋਕਣਾ, ਆਪਣੀ ਜਨਰੇਸ਼ਨ ਨੂੰ ਕਿਵੇਂ ਅੱਗੇ ਲੈ ਕੇ ਜਾਣਾ। ਸਭ ਤੋਂ ਦੂਸਰੀ ਚੀਜ਼ ਜਿਹੜੀ ਆ ਕਿ ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ, ਉਹਨਾਂ ਦਾ ਮੈਂ ਜਦੋਂ ਹੋਮ ਮਿਨਿਸਟਰ ਸੀ, ਅਸੀਂ ਪਹਿਲਾਂ ਪਾਰਲੀਮੈਂਟ 'ਚ ਵੀ ਆਪਣੀ ਅਸੈਂਬਲੀ 'ਚ ਪਾਸ ਕਰਕੇ ਭੇਜਿਆ ਸੀ ਕਿ ਜਿਹੜੇ ਬੇਅਦਬੀਆਂ ਕਰਦੇ ਨੇ ਉਹਨਾਂ ਨੂੰ ਉਮਰ ਕੈਦ ਤੇ ਮੈਕਸੀਮਮ ਜਿਹੜਾ ਉਹਨਾਂ ਨੂੰ ਜੁਰਮਾਨਾ ਕੀਤਾ ਜਾਵੇ ਤਾਂ ਕਿ ਕੋਈ ਜੁਰਤ ਨਾ ਕਰ ਸਕੇ। ਉਮਰ ਕੈਦ ਦਾ ਮਤਲਬ ਕਿ ਟਿਲ ਡੈਥ ਕਿ ਉਹ ਜੇਲ੍ਹ 'ਚ ਰਹਿਣ ਤਾਂ ਕਿ ਕਿਸੇ ਦੀ ਜੁਰਤ ਹੋਣ। ਇੱਕ ਜਿਹੜੀ ਗੁਰੂ ਗ੍ਰੰਥ ਸਾਹਿਬ ਨਹੀਂ, ਸਾਰੇ ਧਰਮਾਂ ਦੀ ਜਿੰਨੇ ਗ੍ਰੰਥ ਨੇ ਉਹਨਾਂ ਦੀ ਕੋਈ ਵੀ ਬੇਅਦਬੀ ਕਰਦਾ ਉਹਦੇ ਤੇ ਸਖਤ ਕਾਨੂੰਨ ਬਣਨਾ ਚਾਹੀਦਾ। ਇਹਦੀ ਜਾ ਕੇ ਫੇਰ ਗੱਲ ਕਰਾਂਗੇ। ਜਿਹੜੀਆਂ ਹੋਰ ਮੰਗਾਂ ਨੇ ਪੰਜਾਬ ਦੀਆਂ, ਬਹੁਤ ਕੁਛ ਉਹਤੇ ਗੱਲਾਂ ਕਰਨ ਵਾਲੀਆਂ, ਉਹ ਖਲੋ ਕੇ ਕੀਤੀਆਂ ਜਾਣਗੀਆਂ। ਜਿਹੜੇ ਪਹਿਲੇ ਮੈਂਬਰ ਪਾਰਲੀਮੈਂਟ ਬਣ ਕੇ ਗਏ, ਉਹਨਾਂ ਨੇ ਸਿਰਫ 1% ਉਹਨਾਂ ਦੀ ਹਾਜ਼ਰੀ ਹੋਈ ਹੈ ਪੂਰੇ 5 ਸਾਲਾਂ ਦੇ ਵਿੱਚ। ਤੋਂ ਮੈਂ ਇਹ ਚੀਜ਼ਾਂ ਤੁਹਾਨੂੰ ਤਾਂ ਕਹੀਆਂ ਕਿ ਉੱਥੇ ਜਾ ਕੇ ਇਹਨਾਂ ਚੀਜ਼ਾਂ ਦਾ ਜਵਾਬ ਮੰਗਿਆ ਜਾਏਗਾ। ਪੰਜਾਬ ਦੇ ਕਿਸਾਨਾਂ ਨੇ ਜਿਹੜੀ ਹੈਗੀ ਆ, ਔਰ ਮੈਂ ਦਾਅਵੇ ਨਾਲ ਕਹਿੰਦਾ, ਅੱਜ ਤੁਸੀਂ ਵੇਖੋ ਕਿ ਜਿਹੜਾ ਸੱਟਾ ਬਾਜ਼ਾਰ ਦਾ ਹੈਗੇ ਨੇ, ਚੈਨਲ ਵੀ ਬੋਲਣ ਹਟ ਗਏ ਮੋਦੀ ਦੀ ਫੇਵਰ 'ਚ, ਬੀਜੇਪੀ ਦੀ ਫੇਵਰ। ਪ੍ਰਧਾਨ ਮੰਤਰੀ ਕਹਿੰਦਾ ਅਬ ਕੀ ਬਾਰ 400 ਪਾਰ, ਉਹਦੇ ਤੋਂ ਬੀਜੇਪੀ ਨੇ ਵਿਡਰਾਅ ਕਰ ਲਿਆ। ਕਨਸਟੀਟਿਊਸ਼ਨ ਦੀ ਗੱਲ ਹੈ ਕਿ ਨਹੀਂ, ਅਗਰ ਸਾਡੀ ਸਰਕਾਰ ਅੱਗੇ ਅਸੀਂ ਸੰਵਿਧਾਨ ਨਹੀਂ ਬਦਲਾਂਗੇ। ਤੇ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਲੋਕਾਂ 'ਚ ਜਾ ਰਹੇ ਹਾਂ ਔਰ ਪੂਰਾ ਜਿਹੜਾ ਰਿਸਪਾਂਸ ਮਿਲ ਰਿਹਾ।